ਕਿ ਸੋਸ਼ਲ ਮੀਡੀਆ ਰਾਹੀਂ ਆਪਾਂ ਦੇਖੀ ਤੁਸੀਂ ਦੇਖ ਹੀ ਰਹੇ ਹੋ ਇਹ ਸਾਰਾ ਜੋ ਕੱਲ ਐਪੀਸੋਡ ਹੋਇਆ ਮਿਸਪਲ ਕਮੇਟੀ ਦੇ ਪਿਕਚਰ ਉਹਦੇ ਸੰਬੰਧ ਦੇ ਵਿੱਚ ਮੈਂ ਕਲੈਰੀਫਿਕੇਸ਼ਨ ਕਰਨੀ ਜੋ ਅੰਦਰ ਹੋਇਆ ਸਾਡਾ ਸਾਡਾ ਫਰਜ ਸੀ ਤੁਹਾਨੂੰ ਦੱਸਣਾ ਸਾਡਾ ਫਰਜ ਬਣਦਾ ਤੇ ਚਾਰ ਗੱਲਾਂ ਮੈਂ ਮਿਸਪਲ ਕਮੇਟੀ ਦੇ ਪਿੱਛੇ ਰੱਖੀਆਂ ਸੀਗੀਆਂ ਕੱਲ ਇੱਕ ਤਾਂ ਇਹ ਸੀ ਵੀ ਸ਼ਹਿਰ ਦਾ ਹਾਲਾਤ ਜਿਹੜੇ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ ਸ਼ਹਿਰ ਦੇ ਸਰੂਰ ਦੇ ਜਿਹੜੇ ਉਹ ਗੰਦੇ ਪਾਣੀ ਦੇ ਲਾਲੋ ਜਾਂ ਸੀਵਰੇਜ ਦੇ ਲਾਲੋ ਜਾਂ ਆਵਾਰਾ ਪਸ਼ੂਆਂ ਦੇ ਲਾਲੋ ਜਾਂ ਕੁੱਤੇ-ਕੁੱਤੇ ਦਾ ਜੋ ਤੰਕ ਸ਼ਹਿਰ ਦੇ ਵਿੱਚ ਆਇਆ ਜਾਂ ਸੀਵਰੇਜ ਦਾ ਜੋ ਖਾਲ ਹੈ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਇਹ ਜੋ ਖਲਾਤ ਹੈ ਮੈਂ ਇੱਕ ਬੇਨਤੀ ਕੀਤੀ ਸਾਰੇ ਐਮਸੀ ਨੂੰ ਸਮੇਤ ਪ੍ਰਧਾਨ ਨੂੰ ਵੀ ਸਾਰੇ ਐਮਸੀ ਇਕੱਠੇ ਹੋ ਕੇ ਇਸ ਜੋ ਸ਼ਹਿਰੀਆਂ ਸਮੱਸਿਆਵਾਂ ਨੇ ਇਸ ਤੇ ਇਕੱਠੇ ਹੋ ਜੇ ਤੁਸੀਂ ਪ੍ਰਧਾਨ ਨੂੰ ਲਾਣਾ ਤਾਂ ਲਾ ਦਿਓ ਉਹ ਇੱਕ ਅਲੱਗ ਵਿਸ਼ਾ ਹੈ ਤੇ ਪੇਸ ਗੱਲ ਤੇ ਸਾਰੇ ਬੰਦੇ ਪੜਤ ਗਏ ਵੀ ਸ਼ਹਿਰ ਦੇ ਹਾਲਾਤਾਂ ਵਾਜੋ ਹਾਲਾਤ ਨੇ ਜੋ ਇਸ ਸੰਬੰਧ ਦੇ ਵਿੱਚ ਜੋ ਡਿਵੈਲਪਮੈਂਟ ਦੇ ਸੰਬੰਧ ਦੇ ਵਿੱਚ ਸ਼ਹਿਰ ਦੀ ਜੋ ਕਿਉਂਕਿ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ ਲੋਕਾਂ ਨੇ ਚੁਣਿਆ ਹੈਗਾ ਬੜਾ ਬੜਾ ਮਾਣ ਦੇ ਸਰਕਾਰ ਲੋਕਾਂ ਨੇ ਸਾਨੂੰ ਦਿੱਤਾਗਾ ਲੋਕਾਂ ਦੀ ਸਾਡੇ ਸਾਡੀ ਡਿਊਟੀ ਬਣਦੀ ਹੈ ਲੋਕ ਆਪਦਾ ਉਹ ਸਮਝਦੇ ਨੇ ਜੋ ਵੀ ਸਾਡੇ ਅਸੀਂ ਚੁਣੇ ਨੇ ਤਾਂ ਇਹਨਾਂ ਤੋਂ ਕੰਮ ਅਸੀਂ ਕਰਾਈਏ ਇਹ ਉਹਦੇ ਵਿੱਚ ਅਸੀਂ ਲੋਕਾਂ ਦੇ ਸਾਨੂੰ ਲੰਬੇ ਗਲੀਆਂ 'ਚ ਪਾਣੀ ਖੜਾ ਹੋਰ ਬੜਾ ਕਾਫੀ ਜ਼ੇਰ ਤੋਂ ਸਮੱਸਿਆਵਾਂ ਸੀ ਤਾਂ ਮੈਂ ਮੀਟਿੰਗ ਦੇ ਵਿੱਚੇ ਆਪਣਾ ਫਰਜ਼ ਸਮਝਿਆ ਵੀ ਸਾਰੇ ਐਮਸੀ ਨੂੰ ਇੱਕ ਵਾਰ ਬੇਨਤੀ ਕਰਾਂ ਨਿੱਜੀ ਤੌਰ ਤੇ ਉਕੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਜਿਵੇਂ ਅਸੀਂ ਸਾਰੇ ਦੇ ਸਾਰੇ ਐਮਸੀ ਵਿੱਚੇ ਸਾਰੇ ਕਾਂਗਰਸ ਵਾਲੇ ਹੁੰਦੇ ਸੀ ਡੀਜੀ ਸਾਹਿਬ ਨੂੰ ਅੱਡਾ-ਅੱਡ ਸਮੱਸਿਆਵਾਂ ਦੇ ਸੰਬੰਧ ਵਿੱਚ ਇਕੱਠੇ ਹੋ ਕੇ ਮਿਲਦੇ ਸੀਗੇ ਉਸ ਇਹਨਾਂ ਦੇ ਤਹਿਤ ਹੀ ਮੈਂ ਆਪ ਦਾ ਫਰਜ਼ ਸਮਝਿਆ ਵੀ ਇਕੱਠੇ ਵੀ ਸਾਰੇ ਆਪਣੇ ਹਾਊਸ ਐ ਜੋ ਐਮਸੀ ਹੈ ਇੱਕ ਪਰਿਵਾਰ ਹੀ ਹੁੰਦਾਗਾ ਸਾਰਿਆਂ ਦਾ ਵੀ ਇਹਨਾਂ ਨੂੰ ਬੇਨਤੀ ਕਰੀ ਆ ਵੀ ਆਪਾਂ ਸ਼ਹਿਰ ਲਈ ਕੁਝ ਕਰੀਏ ਤਾਂ ਇਹਨਾਂ ਨੂੰ ਉੱਥੋਂ ਤਕਲੀਫ ਹੋ ਗਈ ਦੂਜੀ ਗੱਲ ਮੈਂ ਰੱਖੀ ਵੀ ਜੋ ਐਨਓਸੀ ਹੈ ਐਨਓਸੀ ਜੋ ਆਰਕੀਟੈਕਟ ਨੇ ਅਪਲਾਈ ਕਰਦੇ ਨੇ ਉਹ ਦੂਜੇ ਜੋ ਨਕਸ਼ੇ ਪਾਸ ਕਰਦੇ ਨੇ ਉਹਦੇ ਵਿੱਚ 5 7 8000 ਰੁਪਿਆ ਉਹ ਪੈਸੇ ਲੈ ਰਹੇ ਨੇ ਉਹਦੇ ਵਿੱਚ ਕਾਫੀ ਲੋਕਾਂ ਦੇ ਅਲੰਬੇ ਸਾਡੇ ਕੋਲੇ ਫੋਨ ਆ ਰਹੇ ਸੀਗੇ ਵੀ ਉਹ ਨਜਾਇਜ਼ ਪੈਸੇ ਲੈ ਰਹੇ ਨੇ ਤੇ ਮਿਊਸਪਲ ਕਮੇਟੀ ਨੇ ਆਪਾਂ ਇਹਨਾਂ ਨੂੰ ਲਾਇਸੈਂਸ ਦਿੱਤਾ ਹੋਇਆ ਉਹਦੇ ਵਿੱਚ ਮੈਂ ਇਹ ਗੱਲ ਰੱਖੀ ਵੀ ਅਸੀਂ ਇੱਕ ਜੋ ਰੇਟ ਫਿਕਸ ਕਰੀਏ ਵੀ ਤਾਂ ਕਿ ਆਮ ਲੋਕਾਂ ਦਾ ਲੁੱਟਣਾ ਹੋ ਸਕੇ ਉਹਦੇ ਵਿੱਚ ਫੇਰ ਇਹਨਾਂ ਨੂੰ ਕੁਝ ਐਮਸੀਆਂ ਨੂੰ ਸਾਡੇ ਐਮਸੀ ਸਾਹਿਬਾਨਾਂ ਨੂੰ ਤਕਲੀਫ ਹੋਗੀ ਇੱਕ ਜਿਹੜੇ ਵਾਟਰ ਸਰਪਲਾਈ ਦੇ ਜੋ ਪੀਸੀ ਵੇਰੇ ਦੇ ਜੋ ਫਾਈਲਾਂ ਅਪਲਾਈ ਕਰਦੇ ਨੇ ਉਹਦੇ ਵਿੱਚ ਵੀ 7-8000 ਰੁਪਏ ਇਹਦੀ ਰਾਹੀਂ ਇੱਕ ਕ੍ਰਪਸ਼ਨ ਵੀ ਹੁੰਦੀ ਸੀ ਪਹਿਲਾਂ ਪਹਿਲੇ ਦੇ ਟਾਈਮ 'ਚ ਹੁੰਦੀ ਰਹੀ ਹੈ ਕਿਉਂਕਿ ਇਹ ਕੋਈ ਕਮਰਾ ਕਰ ਦਿੰਦੇ ਸੀ ਨਕਸ਼ਾ ਜਿਹੜੇ ਆਰਕੀਟੈਕਟ ਨੇ ਮੈਸਿ ਜਿਊਨਿਸਪਲ ਕਮੇਟੀ 'ਚ ਤੁਹਾਡਾ ਨਕਸ਼ਾ ਬਾਤ ਕਰਾ ਦਾਂਗੇ ਹੋਰ ਬਾ ਐਕਸਟਰਾ ਪੈਸੇ ਲੱਗਣਗੇ ਜਿਹੜੀ ਸਰਕਾਰੀ ਫੀਸ ਤੋਂ ਇਲਾਵਾ 7-8000 ਰੁਪਏ ਲੈ ਰਹੇ ਸੀ ਖੁਦ ਮੇਰੇ ਨਾਲ ਵਾਪਰਿਆ ਇੱਕ ਬੰਦੇ ਤੋਂ ਮੈਂ ਕਿਸੇ ਕੇਸ 'ਚ ਗਿਆ 7000 ਰੁਪਏ ਮੰਗਿਆ ਤਾਂ ਮੈਂ ਕਹਿੰਦਾ ਜੀ ਤੁਸੀਂ ਪੰਜ ਦੇ ਦਿਓ ਫਿਰ ਮੈਂ ਇਹ ਇੱਥੇ ਗੱਲ ਕੀਤੀ ਮ ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸ਼ਹਿਰ ਦੀ ਜੋ ਗੱਲ ਹੈ ਆਮ ਲੋਕਾਂ ਦਾ ਲੁੱਟੋਰੀਆ ਗਰੀਬ ਲੋਕਾਂ ਦਾ ਲੁੱਟੋਰੀਆ ਹੈ ਤਾਂ ਉਹਦੇ ਵਾਸਤੇ ਰੇਟ ਫਿਕਸ ਕਰ ਦਿਓ ਤੀਜੀ ਅਸੀਂ ਗੱਲ ਰੱਖੀ ਵੀ ਇਹਨਾਂ ਨੇ ਇਹਨਾਂ ਨੇ ਸਾਨੂੰ ਕਿਹਾ ਕਾਂਗਰਸ ਦੇ ਖਾਸ ਕਰਕੇ ਐਮਸੀ ਆਨੇ ਵੀ ਤੁਸੀਂ ਅੱਡ ਅੱਡ ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ ਸਾਰੇ ਸ਼ਹਿਰ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿਵੇਂ ਸਾਰਿਆਂ ਨੂੰ ਤੁਸੀਂ ਸਾਰੇ ਸ਼ਹਿਰਦਾਰੋਂ ਸਾਡੇ ਭਰਾਵੋਂ ਸਾਰੇ ਪੱਤਰਕਾਰਾਂ ਨਾਲ ਨਜ਼ਦੀਰ ਦਾ ਆਪਣਾ ਰਿਸ਼ਤਾ ਹੈਗਾ ਸੱਤ ਅੱਠ ਸਾਲ ਤੋਂ ਇੱਕ ਐਨਜੀਓ ਚਲਾ ਰਹੇ ਅਸੀਂ ਨੋਬਲ ਹੈਲਪਿੰਗ ਹੈਂਡਸ ਫਾਊਂਡੇਸ਼ਨ ਕਰੋਨਾ ਦੇ ਵਿੱਚ ਐਡੇ ਵੱਡਾ ਜੋ ਮੁਲਕੇ ਸਾਰੀ ਦੁਨੀਆ ਡਰੀ ਹੋਈ ਸੀ ਆਪਾਂ ਵੀ ਡਰੇ ਹੋਏ ਸੀਗੇ ਘਰ ਘਰ ਜਾ ਕੇ ਜੋ ਅਸੀਂ ਆਪਣੇ ਕੋਲੋਂ ਰਾਸ਼ਨ ਵੰਡਿਆ ਸਾਰੇ ਸ਼ਹਿਰ ਦੇ ਵਿੱਚ ਦਵਾਈਆਂ ਵੰਡੀਆਂ ਸਬਜ਼ੀਆਂ ਵੰਡੀਆਂ ਹਾਲਾਂਕਿ ਲੋਕ ਸਾਨੂੰ ਬਹੁਤ ਕਹਿੰਦੇ ਸੀਗੇ ਵੀ ਤੁਸੀਂ ਮਲਕੇ ਕਰੋਨਾ ਦਾ ਬੜੀ ਖਤਰਨਾਕ ਬਿਮਾਰੀ ਹੈ ਤੁਹਾਡੇ ਪੀੜਤ ਹੋ ਜਾਓਗੇ ਕਹਿੰਦੇ ਲੋਕਾਂ ਦੇ ਵਿੱਚ ਮਲਕੇ ਡਰ ਸੀਗਾ ਉਦੋਂ ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਜੈਨੂਇਨਲੀ ਜੈਨੂਇਨਲੀ ਜਾ ਕੇ ਰਾਸ਼ਨ ਬੰਡਿਆ ਦਵਾਈਆਂ ਬੰਡੀਆਂ ਫਿਰ ਅਸੀਂ ਮੈਡੀਕਲ ਕੈਂਪ ਲਗਾ ਰਹੇ ਆ ਫਿਰ ਅਸੀਂ ਗਰੀਬ ਲੜਕੇ ਦੇ ਬਹਾਵਾਂ ਦੇ ਵਿੱਚ ਮਦਦ ਕਰ ਰਹੇ ਆ ਮੈਡੀਕਲ ਕੈਂਪ ਤੋਂ ਇਲਾਵਾ ਅਸੀਂ ਹੋਰ ਮਰਕੇ ਚੇਫ ਆ ਲਾ ਰਹੇ ਆ ਗੁੱਟੇ ਲਾ ਰਹੇ ਆ ਅਸੀਂ ਲਗਾਤਾਰ ਹੀ ਉਸ ਤੋਂ 11 ਅਸੀਂ ਮੈਡੀਕਲ ਕੈਂਪ ਲਾ ਚੁੱਕੇ ਤਕਰੀਬਨ 3000 ਬੰਦਿਆਂ ਨੂੰ ਅਸੀਂ ਮੁਫਤ ਇਨਕਾ ਦੇ ਚੁੱਕੇ ਹਜ ਤੱਕ ਇਹ ਸਾਰੇ ਬਾੜਾਂ ਦੇ ਵਿੱਚ ਅਲੱਗ-ਅਲੱਗ ਜਾ ਕੇ ਅਸੀਂ ਇਸੇ ਲੜੀ ਦੇ ਤਹਿਤ ਲੋਕ ਸਾਨੂੰ ਅਲੱਗ-ਅਲੱਗ ਇਸ਼ੂ ਤੇ ਅਲੱਗ-ਅਲੱਗ ਮੁੱਦਿਆਂ ਤੇ ਵੀ ਸਾਡੇ ਵਾਰਡ ਦੀ ਸਮੱਸਿਆ ਜੀ ਸਾਡੀ ਆਹ ਆ ਜੀ ਇਹ ਐਮਸੀ ਬਣਨ ਤੋਂ ਬਾਅਦ ਅਸੀਂ ਕੀਤਾ ਪਹਿਲਾਂ ਵੀ ਕਰ ਰਹੇ ਆ ਤੁਹਾਡੇ ਸਾਹਮਣੇ ਆ ਵੈਸੇ ਸੋਸ਼ਲ ਮੀਡੀਆ ਸਾਰਾ ਕੁਝ ਪਾਈ ਰਹੇ ਆ ਆਪਾਂ ਕਿਸੇ ਨੂੰ ਪਰਦੇਸ ਸਮੱਸਿਆ ਚ ਤੇ ਤੁਸੀਂ ਮੇਜ਼ ਨਾ ਕਰੀ ਸਮੱਸਿਆ ਇਹ ਐਮਸੀ ਬਣਨ ਤੋਂ ਪਹਿਲਾਂ ਅਸੀਂ ਹੱਲ ਕਰਵਾਈਆਂ ਨੇ ਕੋਸ਼ਿਸ਼ ਕਰਦੇ ਆ ਚਲੋ ਤੇ ਇਹਨਾਂ ਨੂੰ ਬੜੀ-ਬੜੀ ਪ੍ਰੋਬਲਮ ਸੀ ਇਹ ਇਸ ਕਰਕੇ ਇਹਨਾਂ ਨੂੰ ਤਕਲੀਫ ਹੋਗੀ ਮੈਂ ਇਹ ਫਰਕ ਸਮਝਦਾਗਾ ਜਿਸ ਤਰੀਕੇ ਨਾਲ ਇਹਨਾਂ ਦਾ ਬੈਲ ਪਲੈਨ ਇਹਨਾਂ ਦਾ ਪ੍ਰੋਗਰਾਮ ਸੀਗਾ ਇਹ ਮੈਨੇ ਹੈਂਡਲਿੰਗ ਤੱਕ ਉਤਰਿਆ ਇਹ ਗੁੰਡਾਗਰਦੀ ਤੱਕ ਉਤਰਿਆ ਇਹ ਕਿ ਅਸੀਂ ਤਾਂ ਬੋਲ ਕੇ ਸਰਸਰੀ ਗਏ ਸੀ ਸਰਸਰੀ ਆਪਣੀ ਗੱਲ ਰੱਖੀ ਸੀਗੀ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ ਸਾਨੂੰ ਲੱਗਦਾ ਵੀ ਕਿਸੇ ਨਾ ਕਿਸੇ ਇਹਨਾਂ ਦੇ ਪਿੱਛੇ ਕੋਈ ਲੀਡਰ ਦਾ ਜਾਂ ਕਿਸੇ ਦਾ ਇਹ ਹੱਥ ਇਹਨਾਂ ਨੂੰ ਪ੍ਰੋਬਲਮ ਹੈ ਵੀ ਕਿਉਂਕਿ ਅਸਲ 'ਚ ਮੈਂ ਸਮਾਪਤ ਕਰਦਾ ਇਹਨਾਂ ਨੂੰ ਜਿਸ ਤਰ੍ਹਾਂ ਕੱਲ ਸੀਐਮ ਸਿਟੀ ਦੇ ਵਿੱਚ ਨਗਰ ਕੌਂਸਲ ਦੇ ਅੰਦਰ ਇੱਕ ਆਤਕ ਦਾ ਮਾਹੌਲ ਪੈਦਾ ਹੋਇਆ ਸਾਰੇ ਸੰਗਰੂਰ ਵਾਸੀਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਕਾਂਗਰਸ ਦੇ ਐਮਸੀ ਸਹਿਬਾਨ ਨੇ ਉਹ ਇੱਕ ਆਜ਼ਾਦ ਐਮਸੀ ਦੇ ਉੱਪਰ ਇੱਕ ਮੈਨ ਹੈਂਡਲਿੰਗ ਦਾ ਤੇ ਕਹਿ ਸਕਦੇ ਆ ਉਹਨਾਂ ਨੇ ਸ਼ਬਦਾਂ ਦੀ ਵੀ ਉਹ ਵਰਤੋਂ ਕੀਤੀ ਜਿਹਨੂੰ ਆਪਾਂ ਨਾਰਮਲ ਰੁਟੀਨ ਦੇ ਵਿੱਚ ਕਰ ਨਹੀਂ ਸਕਦੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟਾਂ ਪਈਆਂ ਤੇ ਕੱਲ ਉਹੀ ਐਮਸੀ ਸਹਿਬਾਨਾਂ ਨੇ ਲੋਕਾਂ ਸਾਹਮਣੇ ਰੂਬਰੂ ਹੋ ਕੇ ਜੋ ਆਪਦੀ ਕਲੀਅਰ ਫਾਈ ਆਪਣਾ ਉਹਨਾਂ ਨੇ ਦੱਸਿਆ ਵੀ ਕਾਰਨ ਕੀ ਸੀ ਉਹਨਾਂ ਨੇ ਦੋ ਕਾਰਨ ਦੱਸੇ ਮੈਂ ਉਹਨਾਂ ਤੇ ਜਾਣਾ ਚਾਹਣਾ ਪਹਿਲਾਂ ਉਹਨਾਂ ਨੇ ਦੱਸਿਆ ਵੀ ਕਿ ਸਾਡੇ ਜਿਹੜੇ ਇਹਨਾਂ ਦੇ ਵਾਰਡ ਤੋਂ ਸਤਿੰਦਰ ਜੀ ਦੇ ਵਾਰਡ ਤੋਂ ਹਾਰੇ ਹੋਏ ਕਾਂਗਰਸ ਦੇ ਕੋਈ ਡਾਕਟਰ ਸਾਹਿਬ ਨੇ ਉਹਦੇ ਬਾਰੇ ਮੈਂ ਕਲੀਰੀਫਿਕੇਸ਼ਨ ਕਰਦું ਹਾਂਜੀ ਹਾਂ ਤੇ ਉਹਨਾਂ ਨੇ ਕੋਈ ਉੱਥੇ ਇਹਨਾਂ ਨੇ ਉੱਥੇ ਕੰਮ ਕਰਾਇਆ ਸੀਗਾ ਸਾਡੇ ਕੋਲ ਫੋਟੋਜ਼ ਨੇ ਇੱਕ ਮੌਜੂਦਾ ਐਮਸੀ ਜਿਹੜਾ ਆਪਣੀ ਜੇਬ ਚੋਂ ਪੈਸਾ ਖਰਚ ਕੇ ਇਹ ਕੋਈ ਇਹਨਾਂ ਨੇ ਉੱਥੇ ਕਮੇਟੀ ਦੇ ਜੇਪਤੇ ਭਰ ਨਹੀਂ ਪਾਇਆ ਆਪਦੀ ਜੇਬਾਂ ਚੋਂ ਪੈਸਾ ਖਰਚ ਕੇ 10000 ਰੁਪਏ ਆਪਦੀ ਜੇਬ ਚੋਂ ਖਰਚ ਕੇ ਅਸੀਂ ਇਹ ਕੰਮ ਕਰਵਾਇਆ ਸੀ ਇਹ ਕੰਮ ਕਰਾਇਆ ਸੀ ਤੇ ਜਿਹੜੇ ਸਾਡੇ ਮੌਤਵਾਰ ਸੱਜਣ ਨੇ ਜਿਹੜੇ ਇਹਨਾਂ ਤੋਂ ਹਾਰੇ ਸੀ ਕਾਂਗਰਸ ਦੇ ਬੰਦੇ ਤੇ ਉਹਨਾਂ ਨੇ ਉੱਥੇ ਜਿਹੜੀ ਚੀਜ਼ ਰੱਖੀ ਇਹ ਟੋਆ ਪਟਾਤਾ ਆਪਦੇ ਪ੍ਰਾਈਵੇਟ ਬੰਦੇ ਲੈ ਜਾ ਕੇ ਪ੍ਰਾਈਵੇਟ ਜੇਸੀਬੀ ਲੈ ਜਾ ਕੇ ਸੋ ਇਹਨਾਂ ਨੇ ਸਿਰਫ ਇੱਕ ਕੰਪਲੇਟ ਯੂ ਸਾਬ ਨੂੰ ਜਿਹੜੀ ਇੱਕ ਬਤੌਰ ਐਮਸੀਡੀ ਬਣਦੀ ਹੈ ਕਿ ਸਾਡੇ ਸਾਡੇ ਆਪਰੇ ਕਰਵਾਓ ਆਪਰੇ ਕਰਵਾਓ ਆਪਟਾਇਆ ਜੀ ਟੋਆ ਉਹਨੇ ਮੇਰ ਰੋਡ ਦੇ ਉੱਪਰ 6 ਨੰਬਰ ਗਲੀ ਦੇ ਵਿੱਚ ਜੇ ਦਿੱਲੀ ਹੈ ਡਾਕਟਰ ਜਿਹਦੇ ਵਿੱਚ ਮੇਨ ਧੂਰੀ ਰੋਡ ਵੀ ਵਿੱਚ ਅਫੈਕਟ ਹੋ ਰਿਹਾ ਕੋਈ ਵੀ ਕਿਸੇ ਵੀ ਟਾਈਮ ਅੱਜ ਵੀ ਉਹ ਹਾਦਸਾ ਹੋ ਸਕਦਾ ਨਾ ਤਾਂ ਉਹਨੇ ਕਿਸੇ ਮਿਸਕਲ ਕਮੇਟੀ ਤੋਂ ਪਰਮਿਸ਼ਨ ਲਈ ਹੈ ਨਾ ਉਹਨੇ ਸਾਨੂੰ ਦੱਸਿਆਗਾ ਇੱਕ ਲੀਗਲ ਤੌਰ ਤੇ ਜੋ ਮਿਲਕੇ ਫਾਜ ਬਣਦਾ ਸੀਗਾ ਮਿਸਕਲ ਕਮੇਟੀ ਦਾ ਬਣ ਜਾਂਦਾ ਸੀ ਰਿਪੋਰਟ ਦਾ ਬਣਦਾ ਸੀ ਅਸੀਂ ਸਿਵਲ ਬੋਰਡ ਨੂੰ ਇਨਟੀਮੇਟ ਕੀਤਾ ਵੀ ਆਹ ਸਮੱਸਿਆ ਆ ਗਈ 3-4 ਦਿਨ ਉਸ ਗੱਲ ਤੇ ਲੱਗ ਗਏ 3-4 ਦਿਨ ਉਸ ਗੱਲ ਤੇ ਲੱਗਣ ਤੋਂ ਬਾਅਦ ਇਹ ਉਹਨੇ ਅਬਦੁੱਲਹਿਮ ਤੇ ਪਟਵਾਤਾ ਅਗਲੇ ਦਿਨ ਹੀ ਮਿਊਂਸਪਲ ਕਮੇਟੀ ਦੇ ਮੁਲਾਜ਼ਮਾਂ ਨੇ ਸੀਵਰ ਰਿਪੋਰਟ ਨੇ ਉੱਥੇ ਠੀਕ ਕਰਨ ਲਈ ਆਉਣਾ ਸੀਗਾ ਕਿਉਂਕਿ ਸੀਵਰ ਰਿਪੋਰਟ ਦੇ ਮੁਲਾਜ਼ਮਾਂ ਨੂੰ ਪਤਾ ਹੁੰਦਾ ਕਿ ਕਿੰਨੇ ਕੱਟੂਗਾ ਪਾਈਪ ਕਿੰਨਾ ਕ ਪਟਣਾ ਕਿੰਨਾ ਕ ਨਾ ਪਟਣਾ ਜਦੋਂ ਪ੍ਰਾਈਵੇਟ ਇੱਕ ਜੀਐਸਬੀ ਮੰਗਵਾ ਕੇ ਉਹ ਉਸ ਵਾਰਡ ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਹਰਿਆਗਾ ਪਟਾਉਣ ਦੀ ਕੋਸ਼ਿਸ਼ ਕੀਤੀ ਤਾਂ ਸੀਵਰ ਜਿਹੜੇ ਵਾਟਰ ਸਪਲਾਈ ਦੇ ਪਾਈਪ ਨੇ ਉਹ ਤੋੜਤੇ ਸੀਵਰ ਜਿਹੜਾ ਪਾਈਪ ਜਾਂਦਾ ਸੀ ਉਹ ਤੋੜਤਾ ਕਿ ਹੋਰ ਤਾਰਾਂ ਬਹੁਤ ਜ਼ਿਆਦਾ ਤੋੜਦੇ ਬਹੁਤ ਵੱਡਾ ਲਾਸ ਕਰਤਾ ਜਿਹੜੀਆਂ ਅਸੀਂ 1.5 ਲੱਖ ਰੁਪਏ ਦਾ ਟਾਈਲਾਂ ਆਪਦੇ ਕੋਲੋਂ ਲਗਵਾ ਕੇ ਉੱਥੇ ਕੰਮ ਕਰਵਾਇਆ ਸੀਗਾ ਉਹ ਵੀ ਸਾਰਾ ਨੁਕਸਾਨ ਕਰਦਾ ਜਦੋਂ ਅਸੀਂ ਵੀ ਟਾਈਲਾਂ ਲਗਾਈਆਂ ਸੀ ਮੈਂ ਐਮਸੀ ਹੋਣ ਦੇ ਨਾਤੇ ਮਿਊਸਪਲ ਕਮੇਟੀ ਦੇ ਈਓ ਸਾਹਿਬ ਨੂੰ ਦੱਸਿਆ ਵੀ ਅਸੀਂ ਇਹ ਕੰਮ ਕਰਵਾਉਣਾ ਚਾਹੁੰਦੇ ਆ ਉਹ ਕਹਿੰਦੇ ਕਰਵਾ ਲਓ ਆਪਦੀ ਜੇਬ ਚੋਂ ਕਰਵਾਇਆ ਉਹ ਨੁਕਸਾਨ ਕਰਦਾ ਫਿਰ ਅਸੀਂ ਈਓ ਸਾਹਿਬ ਨੂੰ ਦੱਸਿਆ ਈਓ ਸਾਹਿਬ ਨੇ ਮਿਲ ਕੇ ਆਪਦਾ ਬੰਦਾ ਭੇਜ ਕੇ ਇੱਕ ਜੋ ਟੈਕਨੀਕਲ ਉਹ ਹੁੰਦਾ ਜੇ ਆਈ ਭੇਜ ਕੇ ਉੱਥੇ ਉਹਦੀ ਰਿਪੋਰਟ ਮੰਗਵਾਈ ਫਿਰ ਉਹਨੂੰ ਇੱਕ ਨੋਟਿਸ ਜਾਰੀ ਹੋਇਆ ਇਹ ਜਿਹੜਾ ਕੁਸ ਕੱਲ ਤੁਸੀਂ ਦੇਖ ਰਹੇ ਹੋ ਗਲਤ ਕਹਿ ਰਹੇ ਨੇ ਵਿਦਾਊਟ ਪਰਮਿਸ਼ਨ ਬਿਦਾਊਟ ਕਿਸੇ ਨੂੰ ਦੱਸੇ ਉਹ ਪੱਟਿਆ ਗਿਆ ਵਾਰ ਦਾ ਨੁਕਸਾਨ ਕੀਤਾ ਸਰਕਾਰੀ ਪ੍ਰੋਪਰਟੀ ਦਾ ਨੁਕਸਾਨ ਕੀਤਾ ਲੋਕ ਉੱਥੇ ਅੱਜ ਤੱਕ ਮਸੂਫ ਚੱਲ ਰਹੇ ਨੇ ਤਰੀ ਨਰੇਸ਼ ਜੀ ਉੱਥੇ ਲੰਘਦੇ ਹੋਣੇ ਕਿੰਡੀ ਵੱਡੀ ਸਮੱਸਿਆ ਅੱਜ ਹਲੇ ਵੀ ਕੋਈ ਕੋਈ ਹਾਦਸਾ ਉੱਥੇ ਹੋ ਸਕਦਾ ਹੈ ਤੇ ਇਹਨਾਂ ਨੂੰ ਉਸ ਗੱਲ ਦੀ ਤਕਲੀਫ ਹੋ ਗਈ ਸਾਡਾ ਕਾਂਗਰਸ ਦਾ ਹਾਰਿਆ ਉਮੀਦਵਾਰ ਜਿਹਨੂੰ ਇਹਨਾਂ ਨੇ ਨੋਟਿਸ ਕਰਵਾਤਾ ਨੋਟਿਸ ਜੈਨੂਨ ਸੀਗਾ ਨੋਟਿਸ ਸਹੀ ਗੱਲ ਦਾ ਸੀਗਾ ਇਹੀ ਗੱਲ ਹੈ ਵੀ ਮਤਲਬ ਕਿ ਤੁਸੀਂ ਇਹ ਤਾਂ ਗੱਲ ਜੋ ਸਾਨੂੰ ਪੁੱਛ ਸਕਦੇ ਹੋ ਜਸ ਸੀਬਰੇ ਬੋਰਡ ਦੇ ਸਾਰੇ ਮੁਲਾਜ਼ਮਾਂ ਨੇ ਜਿਹਨਾਂ ਨੇ ਆਪਦੀ ਰਿਪੋਰਟ ਇੱਕ ਤਿਆਰ ਕੀਤੀ ਹੈ ਵੀ ਨਜਾਇਜ਼ ਔਰ ਤੇ ਪੜਾਇਆ ਗਿਆ ਉਹਨੂੰ ਵੀ ਇਹ ਗੱਲ ਤੋਂ ਗੁੰਮਰਾਹ ਕਰ ਰਹੇ ਨੇ ਸੋ ਅੱਜ ਜਿਹੜਾ ਕੱਲ ਕਮੇਟੀ ਦੇ ਵਿੱਚ ਹੋਇਆਗਾ ਇਹ ਗੁੰਡਾਗਰਦੀ ਦਾ ਮਾਹੌਲ ਹੈ ਹਾਲੇ ਤਾਂ ਜਿਵੇਂ ਉਹਨਾਂ ਨੇ ਮਗੇਰੀ ਲਾਦੇ ਸੁਪਨੇ ਇਹ ਅੱਜ ਹੀ ਦੇਖਣ ਲੱਗੇ ਵਿੱਚ ਤਾਂ ਸਰਕਾਰ ਦੇ ਵਿੱਚ ਆ ਗਿਆ ਸੀ ਐਮਐਲਏ ਬਣ ਗਿਆ ਸਾਡਾ ਸਾਡਾ ਮੰਤਰੀ ਬਣ ਗਿਆ ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰਤੀ